ਸਾ ਵਾਇਕੂ ਜੀ ਕੀ ਭਾਤੇ ਤੁਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਦੇ ਸਾਰੇ ਨੇਤਾਵਾਂ ਦੇ ਵਿਚਾਰ ਸੁਣੇ ਤੁਹਾਡੇ ਨਾਲ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਜਿਹੜੀ ਜਾਂ ਕਾਲੀ ਦਲ ਭਾਜੀਪੀ ਜਿਹੜੀਆਂ ਪਾਰਟੀਆਂ ਨੇ ਜਿਨ੍ਹਾਂ ਦੇ ਅੰਦਰ ਚੱਤ ਪਰਿਵਾਰ ਜਿਹੜੇ ਰਾਜ ਕਰਦੇ ਸੀ چند پروار پارٹیاں پنجاب کے دی اندر دیش کے دی اندر ایک راجنیتک تبدیلی آئی سارے قومی کنویر اروند کےجریوال جی نے اس تبدیلی کی ری رکھی دلی دے اندر دلی دے اندر بھی جدو ستر چتاٹ ایم ایل اے آئے یا سترہ جو ترٹ ایم ایل اے سی اس سمے بھی سارے دے سارے ایم ایل اے آم گھر من کوئی یونیورسٹی پڑھنا سی کوئی پترکار سی کوئی سابقہ فوجی سی کوئی وکیل سی کہ نہیں دیش دے دی اندر دیش دی راجی دی دے اندر عام آدمی پارٹی نے رکھی اور اس تو بات کی ہویا پنجاب دے دی اندر دی سو ستارہ دے بچ دی سو ستارہ دے بچ پہلی بار ہویا کہ پنجاب دی بدہان سبا دے اندر آب لوگ کا اندر پرویش ہویا ਆਮ ਘਰਾਂ ਦੇ ਮੁੰਡੇ ਕੁੜੀਆਂ ਜਿਨ੍ਹਾਂ ਚ ਪੱਤਰਕਾਰ ਡਾਕਟਰ ਵਕੀਲ ਪ੍ਰੋਫੈਸਰ ਰਿਟਾਇਰ ਬਲਾਜਨ ਔਰ ਪੁਲਿਸ ਦੇ ਅਧਿਕਾਰੀ ਉਹ ਪਹਿਲੀ ਵਾਰ ਪੰਜਾਬ ਦੀ ਵਿਧਾਨ ਸਭਾ ਚ ਪਹੁੰਚੇ ਔਰ ਵਿਰੋਧੀ ਧਿਰ ਦਾ ਰੋਲ ਲਵਾਉਣ ਤੇ ਜਿੰਨਬਾਰੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਲਾਈ ਔਰ ਰੋਲ ਜਿਹੜਾ ਬਾਖੂਬੀ ਨਮਾਇਆ ਪੰਜਾਬ ਦੇ ਲੋਕਾਂ ਨੂੰ ਯਕੀਨ ਹੋ ਗਿਆ ਕਿਆਮਾਦੀ ਪਾਰਟੀ ਦੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਦਾ ਸੁਧਾਰ ਕਰਨਗੇ। ਔਰ 2022 2022 ਦੇ ਅੰਦਰ ਪੰਜਾਬ ਦੇ ਲੋਕਾਂ ਨੇ ਕ੍ਰਾਂਤੀਕਾਰੀ ਕਦਮ ਚੁੱਕੇ। ਆਮ ਗਾਂਝ ਪੈਦਾ ਹੋਏ ਮੁੰਡੇ ਕੁੜੀਆਂ ਨੂੰ ਦੁਬਾਰਾ ਪੰਜਾਬ ਦੀ ਵਿਧਾਨ ਸਭਾ ਚ ਭੇਜਿਆ। ਔਰ ਗਿਣਤੀ ਵੱਧ ਕੇ ਗਿਣਤੀ ਵੱਧ ਕੇ 92 ਹੋਗੀ। ਬਾ ਡਿਊਰਿੰਗ ਦੀਆਂ 4 ਸਾਲ ਤਿੰਨ ਹੋਰ ਵਧ ਕੇ 95 ਹੋਗੀ। ਕਹਿਣ ਦਾ ਭਾਵ ਆ ਕਿ ਆਮ ਆਦਮੀ ਪਾਰਟੀ ਦਾ ਕਾਫਲਾ دن ب دن بدھا جا رہا گا اور جہاں راجنیتک پارٹیاں چاہے وہ کانگریس آ چاہے بی جے پی اکالی کالی آ وہ کوئی نہ کوئی نہ بچ جات کی کے نام آن تک ہنسا ساری فلائی جا سکتی پنجاب گروہ پیرا دی دھرتی ہے پنجاب دن اندر ایک رکشا چلا بھی آئی اس بن سکتا گا پنجاب دن اندر ایک بین باجا بجاؤنا ਵਿਅਕਤੀ ਵੀ ਪੰਜਾਬ ਦੇ ਕੈਬਨਟ ਦਾ ਸ਼ਗਾਰ ਬਣ ਸਕਦਾਗਾ ਇਹ ਆਮ ਆਦਮੀ ਪਾਰਟੀ ਆ ਜਿੰਦਾਬਾਦ ਜਿੰਦਾਬਾਦ ਸੁਤਾਨ ਪਟੰਨੇ ਦੀ ਜਿੰਦਾਬਾਦ ਕਿਉਂਕਿ ਜਿੰਦਾਬਾਦ ਮੈਂ ਇਸ ਮੇਰੇ ਭਰਾ ਦੀ ਇਹਦੀ ਫੈਮਿਲੀ ਦੀ ਇਹਦੇ ਭਰਾਵਾਂ ਦੀ ਇਹਦੇ ਚਾਚੇ ਤਾਇਆ ਦੀ ਸਭ ਦੀ ਇਸ ਵੱਲੋਂ ਤਾਰੀਫ ਕਰਦਾਗਾ ਕਿਉਂਕਿ ਉਹਨਾਂ ਨੇ ਪੜਨ ਦਾ ਮੌਕਾ ਦਿੱਤਾ ਇਹਨੇ ਪੜਾਈ ਕੀਤੀ ਔਰ ਪੰਜਾਬ ਦਾ ਸਿਵਲ ਸਰਵਿਸ ਦਾ ਇਗਜ਼ਾਮ ਪਾਸ ਕੀਤਾ ਔਰ ਮੈਂ ਪ੍ਰਤਾਪ ਸਿੰਘ ਮਾਜਵਾ ਨੂੰ ਪੁੱਛਣਾ ਚਾਹੁੰਦਾ ਮੈਂ ਰਾਜਾ ਬਰਿੰਦ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੀਸੀਐਸ ਪਾਸ ਕਰਨ ਦਾ ਦੂਰ ਦੀ ਗੱਲ ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ ਔਰ ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ ਤੁਸੀਂ ਕੁਆਲੀਫਾਈ ਕਰਦੇ ਹੋ ਕਿ ਤੁਸੀਂ ਇਗਜ਼ਾਮ ਚ ਬੈਠ ਸਕਦੇ ਹੋ ਮਹਾਂ ਸਾਰੇ ਕਾਂਗਰਸ ਦੇ ਲੀਡਰ ਸਾਹਮਣੇ ਪੱਤਰਕਾਰ ਦਰਾ ਖੜੇ ਹੋਣਗੇ ਥੋੜਾ ਧਿਆਨ ਦੇਣਗੇ جہرے پلس ٹو پاس ہیں گے میں پلس ٹو کے گیسٹ نہیں ہے میں کہنا چاہوں گا کہ اس وقتی نے اس وقتی نے میند کر کے اپنا پروار پالیا اپنے پروار دو کے لے کے گئے اور میند کر کے پی سی ایس دا اگزام پاس کرتا اور دل دے اندر دماغ دے اندر ایک کوئی گلسی کہ سماج کی سیوا کرنی ہے سماج کبھی اگے بدے انہوں نے ਤੇ ਰਾਜਨੀਤੀ ਨੂੰ ਛੋੜਿਆ ਔਰ ਤਲਾਸ਼ ਕੀਤੀ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦੇ ਮੈਂਬਰ ਬਣ ਕੇ 2017 ਚ ਇਲੈਕਸ਼ਨ ਲੜੀ 2022 ਦੁਜੋ ਦੁਬਾਰਾ ਇਲੈਕਸ਼ਨ ਲੜੀ ਪਰ ਪੰਜਾਬ ਦੀ ਅਸੈਂਬਲੀ ਚਾਏ ਇਹਨਾਂ ਦੀ ਪਰਿਵਾਰ ਦੀ ਰਾਜਨੀਤੀ ਜਿਹੜੀ ਆ ਉਹ ਟੁੱਟਦੀ ਜਾ ਰਹੀ ਆ ਇਹ ਤਾਂ ਆਪਣੇ ਪਰਿਵਾਰ ਨੂੰ ਬਣਾਉਂਦੇ ਨੇਗੇ ਤੁਹਾਨੂੰ ਸਭ ਨੂੰ ਪਤਾਗਾ ਕਿ ਪ੍ਰਤਾਪ ਸਿੰਘ ਮਾਜਵਾ ਨੇ ਆਪਣੀ ਧਰਮ ਪਤਨੀ ਨੂੰ ਐਮਐਲਏ ਬਣਾਇਆ ਪ੍ਰਤਾਪ ਸਿੰਘ ਮਾਜਵਾ ਨੇ ਆਪਣੇ ਭਰਾ ਨੂੰ ਐਮਐਲਏ ਬਣਾਇਆ ਰਾਜਾ ਬੜਿੰਗਰੇ ਆਪਣੀ ਘਰਾਂ ਨੂੰ ਟਿਕਟ ਦਿੱਤੀ ਔਰ ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਕੈਪਟਨ ਸਾਹਿਬ ਜਦੋਂ ਹੁੰਦੇ ਸੀ ਉਹਨਾਂ ਨੇ ਆਪਣੇ ਬੇਟੇ ਨੂੰ ਟਿਕਟ ਦਿੱਤੀ ਅਭੀ ਤਰਨਪਤਰੀ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਸ਼ਖਵੀਰ ਸਿੰਘ ਬਾਦਲ ਦਾ ਪੂਰਾ ਕੋਲ ਦਾ ਜੇ ਆਪਾਂ ਕਹਿ ਲਈਏ ਪੂਰਾ ਪਰਿਵਾਰ ਜੀਜੇ ਚਾਚੇ ਤਾਇ ਸਾਲੇ ਸਾਰੇ ਪੰਜਾਬ ਦੀ ਕੈਬਨਟ ਦੇ ਮੰਤਰੀ ਬਣੇ ਔਰ ਅੱਜ ਜੀ ਆਮ ਘਰਾਂ ਚੋਂ ਆ ਕੇ ਉੱਠ ਕੇ ਪੰਜਾਬ ਦੀ ਅਸੈਂਬਲੀ ਪਹੁੰਚ ਗਏ ਔਰ ਐਮ ਐਲ ਏ ਬਣ ਕੇ ਮੰਤਰੀ ਬਣ ਕੇ ਤਾਂ ਇਹਨਾਂ ਦੇ ਹੱਦ ਨਹੀਂ ਆ ਰਿਹਾ ਭਰਾਵੋ ਕਦੇ ਕਹਿੰਦੇ ਨੇ ਇਹ ਮੋਬਾਈਲ ਠੀਕ ਕਰਦਾ ਸੀ ਕਦੇ ਕਹਿੰਦੇ ਨੇ ਇਹ ਬੈਂਡਵਾਜਾ ਵਜਾਉਂਦਾ ਸੀਗਾ ਇਹ ਭਾਈ ਇਹਨਾਂ ਬੈਂਡਵਾਜੇ ਵਾਲਿਆਂ ਨੇ ਦੁਬਾਰਾ ਫੇਰ 272 ਤੁਹਾਡਾ ਬੈਂਡਵਾਜਾ ਵਜਾਉਣਾਗਾ ਔਰ ਤੁਹਾਨੂੰ ਹਰੋਣਾ ਬੁਲਤੋ ਜਿੰਦਾਬਾਦ ਆਵਾਜ਼ ਵਿੱਚ ਪਾਰਟੀ ਜਿੰਦਾਬਾਦ ਕਿਸ ਤਰ੍ਹਾਂ ਰਾਜਾ ਬੜਨ ਸਾਡੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੁਟਾ ਸਿੰਘ ਦੀ ਬੇਇੱਜ਼ਤੀ ਕਰਦਾਗਾ ਕਿਸ ਤਰ੍ਹਾਂ ਦੇ ਪਰਿਵਾਰ ਦਾ ਪੰਨ ਕਰਦਾਗਾ ਕਿਸ ਤਰ੍ਹਾਂ ਜਾਤੀ ਸੂਚਕ ਸ਼ਬਦ ਬੋਲਦਾਗਾ ਕਿਸ ਤਰ੍ਹਾਂ ਰੰਗ ਭੇਦ ਦੀ ਨਸਲ ਦੀ ਰਾਜਨੀਤੀ ਕਰਦਾਗਾ ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਜਿਹੜਾ ਉਹ ਆਪਣੇ ਦੇ ਆਪਣੀ ਨੇਤਾ ਨੂੰ ਆਪਣੀ ਪਾਰਟੀ ਦੇ ਨੇਤਾ ਨੂੰ ਦੇਸੀ ਟੱਟੂ ਦੱਸਦਾਗਾ ਇਹਨਾਂ ਦੀ ਮਾਨਸਿਕਤਾ ਕੀ ਇਹਨਾਂ ਦੇ ਦਿਮਾਗ ਦੇ ਅੰਦਰ ਕੁੱਝ-ਕੁੱਝ ਕੇ ਭਰਿਆ ਹੋਇਆਗਾ ਕਿ ਆਮ ਲੋਕਾਂ ਕਕੇ ਨਹੀਂ ਆ ਸਕਦੇ ਪਰ ਲੇਕਿਨ ਇਸ ਦੇਸ਼ ਦੇ ਸੰਵਿਧਾਨ ਨੇ ਬਾਬਾ ਸਾਹਿਬ ਭੀਮrao Ambedkar ਜੀ ਨੇ ਸਾਰੇ ਲੋਕਾਂ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ ਚਾਹੇ ਕੋ ਗਰੀਬ ਆ ਚਾਹੇ ਕੋ ਅਮੀਰ ਆ ਸਭ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ ਉਹ ਬਰਾਬਰਤਾ ਦੇ ਹੱਕ ਦੇ ਕਾਰਨ ਹੀ ਅੱਜ ਦੇ ਖੜੇ ਨੇ ਜਾਂ ਬੈਠੇ ਨੇਗੇ ਇਹ ਤਾਂ ਹੀ ਬਰਾਬਰਤਾ ਦੇ ਹੱਕ ਕਰਕੇ ਇੱਥੇ ਪਹੁੰਚੇ ਨੇਗੇ ਕਿ ਬਾਬਾ ਸਾਹਿਬ ਭੀਮrao Ambedkar ਨੇ ਕਹਿਆ ਸੀ ਆ ਬੜੋ ਜੁੜੋ ਸੰਘਰਸ਼ ਕਰੋ ਜਿਉ ਉਸ ਫਿਵਰੀ ਦੇ ਚਲਦੇ ਲੋਕ ਇੱਥੇ ਆਏ ਲਗੇ ਆ ਪੰਜਾਬ ਵਿਧਾਨ ਸਭਾ ਚ ਆਏ ਲਗੇ ਇਹ ਹਜਮ ਨਹੀਂ ਹੋ ਰਹਾ ਹੈ ਭਰਾਓ ਤਿਆਰ ਹੋ ਜਾਓ 227 ਐਸਾ ਸਬਕ ਸਿਖਾਉਣਾ ਹੈ ਇਹਨਾਂ ਨੂੰ ਐਸਾ ਸਬਕ ਸਿਖਾਉਣਾਗਾ ਕਿ ਇਹਨਾਂ ਦੇ ਸਖ ਪੀੜੀਆਂ ਯਾਦ ਰੱਖਣ ਪੰਜਾਬ ਦੇ ਅੰਦਰੋਂ ਪਰਿਵਾਰ ਦੀ ਰਾਜਨੀਤੀ ਜਿਹੜੀ ਪਰਿਵਾਰਵਾਦੀ ਰਾਜਨੀਤੀ ਆ ਉਹ ਤੁਸੀਂ ਲੋਕਾਂ ਨੇ ਖਤਮ ਕੀਤੀ ਆ ਜੱਜ ਬਾਦਲ ਪਰਿਵਾਰ ਪੰਜਾਬ ਦੀ ਰਾਜਨੀਤੀ ਚੋਂ ਖਤਮ ਹੋਇਆਗਾ ਉਹ ਤਾਂ ਹੀ ਹੋਇਆਗਾ ਜੇ ਤੁਸੀਂ ਲੋਕ ਅੱਗੇ ਆਏ ਜਦ ਕੈਪਟਨ ਪਰਿਵਾਰ ਪੰਜਾਬ ਦੀ ਰਾਜ ਤੋਂ ਦੂਰ ਹੋਇਆ ਕਿ ਤੁਹਾਡੇ ਕਰਕੇ ਹੋਇਆਗਾ ਨਹੀਂ ਤਾਂ ਚੰਦ ਪਰਿਵਾਰਾਂ ਨੇ ਬਾਰੀਆਂ ਬੰਨੀਆਂ ਉਸੇ ਇੱਕ 5 ਸਾਲ ਤੇਰੇ 5 ਸਾਲ ਮੇਰੇ ਆਜੋ ਤੀਜੇ ਆਏ ਝਾੜੂ ਫੇਰਦਾ ਪੰਜਾਬ ਚ ਪੰਜਾਬ ਦੇ ਲੋਕਾਂ ਨੇ ਸੋ ਮੈਂ ਜਿਆਦਾ ਸਮਾਂ ਨਹੀਂ ਬਾੜ ਨੰਬਰ 30 ਦੇ ਵਿੱਚ ਹੁਣ ਜਦੋਂ ਐਸ ਸੀ ਐਸ ਸੀ ਵੈਰੀਫਾਈ ਕਰਨੇ ਵਾਸਤੇ ਰਸਰਵ ਹੋਈ ਇਹਨਾਂ ਨੇ ਕੀ ਕਰਿਆ ਜਾ ਕੇ ਹਾਈ ਕੋਰਟ ਨੂੰ ਪਹੁੰਚ ਕਰੀ ਚਾਲੀ ਕਿ ਉਹਨਾਂ ਨੂੰ ਇਹ ਸੀਟ ਨਹੀਂ ਦੇਣੀ ਜਨਰਲ ਨੇ ਦੇਖੋ ਭਰਾ ਕਹਿ ਰਿਹਾ ਕਿ ਕੋਈ ਸੀਟ ਰਿਜ਼ਰਵ ਹੋ ਗਈ ਔਰ ਕਾਂਗਰਸ ਪਾਰਟੀ ਜਿਹੜੀ ਆ ਉਹਦੇ ਖਿਲਾਫ ਹਾਈ ਕੋਰਟ ਜਾਖੜੀ ਇਹ ਕਾਂਗਰਸ ਪਾਰਟੀ ਦਾ ਦਲਤ ਵਿਰੋਧੀ ਚਿਹਰਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ ਕਿ ਕਈ ਵਾਰ ਦਲਤਾਂ ਦੇ ਨਾਂ ਉੱਤੇ ਕਈ ਵਾਰ ਗਰੀਬ ਲੋਕਾਂ ਦੇ ਨਾਂ ਦੇ ਉੱਤੇ ਵੋਟਾਂ ਲੈ ਕੇ ਸਰਕਾਰ ਬਣਾ ਕੇ 5 ਸਾਲਾਂ ਦੀ ਬਾਤ ਨਹੀਂ ਪੁੱਛੀ ਪਰ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਆਈ ਅਰਵਿੰਦ ਕੇਜਰੀਵਾੜ ਜੀ ਨੇ ਪੰਜਾਬ ਦੇ ਅੰਦਰ ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤਜ ਪੰਜਾਬ ਦੀ ਕੈਬਨਟ ਦੇ ਅੰਦਰ ਸਭ ਪਹਿਲੀ ਵਾਰ ਹੋਇਆ ਇਤਿਹਾਸ ਦੇ ਤੱਤ ਵਿੱਚ ਕਿ 6 ਜਿਹੜੇ 6 ਜਿਹੜੇ ਨੌਜਵਾਨ ਨੇ ਉਹ ਪੰਜਾਬ ਦੇ ਗਰੀਬ ਪਰਾਂ ਦੇ ਗਲਤ ਬਰਖ ਚ ਆਉਂਦੇ ਨਹੀਂ 6 ਮੈਂਬਰ ਅੱਜ ਕੈਬਨਟ ਦਾ ਸ਼ਿੰਗਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਮਾਨ ਸਨਮਾਨ ਇਹ ਜਿਹੜਾ ਰਤਬਾ ਸਮਾਜ ਦੇ ਅੰਦਰ ਕੀ ਦੇਤਾ ਆਮ ਆਦਮੀ ਪਾਰਟੀ ਦਿੱਤਾ ਨਹੀਂ ਤਾਂ ਭਰਾਵੋ ਤਿੰਨ ਕਿ ਇਹਨਾਂ ਦੇ ਬੰਦੇ ਹੁੰਦੇ ਸੀਗੇ ਉਹਨਾਂ ਬੰਦਿਆਂ ਨੂੰ ਕਿਸੇ ਨੂੰ ਸਮਾਜਿਕ ਸਿਕਿਆ ਦਾ ਸੋਸ਼ਲ ਸਿਕਿਉਰਿਟੀ ਦਾ ਮਨਿਸਟਰ ਬਣਾਤਾ ਕਿਸੇ ਨੂੰ ਵਜੀਫਾ ਖਾਨ ਲਈ ਮਨਿਸਟਰ ਬਣਾਤਾ ਮੈਂ ਨਹੀਂ ਕਹਣਾ ਚਾਹਦਾ ਕਿਸੇ ਦਾ ਨਾਮ ਲੈ ਕੇ ਕਾਂਗਰਸ ਪਾਰਟੀ ਦੇ ਵਿੱਚ ਵੀ ਬਹੁਤ ਸਾਰੇ ਐਸੇ ਲੀਡਰ ਹੋਏ ਨੇ ਕਿ ਜਿਹੜੇ ਗਰੀਬੀ ਝੋਟੇ ਸੂਗੇ ਪਰ ਲੇਕਿਨ ਆਮ ਆਦਮੀ ਪਾਰਟੀ ਨੇ ਹਮੇਸ਼ਾ ਹੀ ਹਮੇਸ਼ਾ ਹੀ ਆਮ ਲੋਕਾਂ ਦੀ ਤਰਜਮਾਨੀ ਕੀਤੀ ਆ ਹਮੇਸ਼ਾ ਹੀ ਜੱਬੇ ਕੁਝ ਲੋਕਾਂ ਨੂੰ ਅੱਗੇ ਲੈ ਕੇ ਜਾਣ ਦੀ ਰਾਜਨੀਤੀ ਕੀਤੀ ਆ ਆਮ ਆਦਮੀ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਫੈਸਲਾ ਕੀਤਾ ਤੁਹਾਨੂੰ ਯਾਦ ਆ ਸਾਰਿਆਂ ਨੂੰ ਕਿ ਹਰੇਕ ਦਫਤਰ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਫੋਟੋ ਨਹੀਂ ਹੈਗੀ ਬਾਬਾ ਸਾਹਿਬ ਹੀਮਰਾਓ ਮੇੜਕਰ ਜੀ ਦੀ ਫੋਟੋ ਆ ਚਿਹਰੇ ਦੇ ਆਗਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਆ ਅਸੀਂ ਤਾਂ ਉਹਨਾਂ ਦੀ ਵਿਚਾਰਧਾਰਾ ਦੇ ਚੱਲਣੇ ਲੋਕ ਆ ਗਏ ਭਰਾਵੋ ਸਮਾਂ ਜਿਆਦਾ ਸਮਾਂ ਨਹੀਂ ਲਵਾਂਗਾ ਹੁਣ ਆਪਾਂ ਸਾਰਿਆਂ ਨੇ ਸ਼ਾਂਤਮਈ ਰਹਿ ਕੇ ਪ੍ਰੋਟੈਸਟ ਕਰਨਾਗਾ ਅੱਜ ਦਾ ਸੰਭਾਲਕ ਪ੍ਰੋਟੈਸਟ ਆਰਾਮ ਨਾਲ ਖੜੇ ਹੋ ਕੇ ਜਾਣਾਗਾ ਕੋਈ ਹੁੱਲੜਵਾੜੀ ਨਹੀਂ ਕਰਨੀ ਬਿਲਕੁਲ ਸ਼ਾਂਤਮਈ ਪ੍ਰੋਟੈਸਟ ਹੋਊਗਾ ਆਪਾਂ ਪ੍ਰਤਾਪ ਸਿੰਘ ਬਾਜਵਾ ਦੇ ਘਰ ਤੱਕ ਜਾਣਾਗਾ ਉਹਦਾ ਘਰ ਘੇਰਨਾਗਾ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਐਡੇ ਵੱਡੇ ਮਹਿਲ ਦੇ ਅੰਦਰ ਇੱਕ ਦਲਤ ਵਿਰੋਧੀ ਵਿਅਕਤੀ ਜਾਂਦਾਗਾ ਜਿਹੜਾ ਕਰੋੜਾ ਰੁਪਈਆ ਉਹਨਾਂ ਨੇ ਕਰੋੜਾ ਰੁਪਈਆ ਲਾ ਕੇ ਮਹਿਲ ਬਣਾਏ ਨੇ ਨਾ ਉਹ ਦੱਸਾਂ ਚ ਉਹਨਾਂ ਕਿ ਇਸ ਕਰੋੜਾ ਰੁਪਈਆ ਦੇ ਮਹਿਲ ਦੇ ਅੰਦਰ ਦਲਤ ਵਿਰੋਧੀ ਮਾਨਸਿਕਤਾ ਰੰਦੀ ਆ ਉਹਦਾ ਉਹ ਖਲਾਸਾ ਆਪਾਂ ਉੱਥੇ ਜਾ ਕੇ ਕਰਨਾਗਾ ਉਹਦੇ ਦਰਵਾਜ਼ੇ ਦੇਖ ਕੇ ਕਿ ਇਸ ਘਰ ਦੇ ਅੰਦਰ ਦਲਤਵਰੋਧੀ ਜਿਹੜੀ ਆਤਮਾ ਰਹਦੀ ਹੈਗੀ ਦਲਤਵਰੋਧੀ ਮਾਨਸਿਕਤਾ ਰਹਦੀ ਹੈਗੀ ਆਪਾਂ ਇਹ ਪੰਜਾਬ ਦੇ ਲੋਕਾਂ ਨੂੰ ਦੱਸਾਂਗਾ ਸੋ ਤੁਹਾਡਾ ਸਾਰਿਆਂ ਦਾ ਬहोत-ਬहोत शुक्रिया ਮੈਂ ਸਾਰੇ ਕੈਬਨਟ ਦੇ ਮੰਤਰੀ ਸਭਾ ਨੂੰ ਬੇਨਤੀ ਕਰਨਾ ਹੈ ਕਿ ਤੁਸੀਂ ਸਾਰੇ ਜਣੇ ਅੱਗੇ ਹੋ ਜੋ ਸਾਰੇ ਐਮਐਲਏ ਸਭਾ ਨੂੰ ਪਿੱਛੇ-ਪਿੱਛੇ ਸਾਰੇ ਵਲੰਟੀਅਰ ਸਾਥੀ ਸਾਰੇ ਆਦੇਦਾਰ ਪਿੱਛੇ-ਪਿੱਛੇ ਰਹਿਣ ਬਿਲਕੁਲ ਦਸਤਖਤਾਂ ਦੇ ਅੰਦਰ ਜਿਹੜਾ ਹੈਗਾ ਆਪਾਂ ਨੇ ਮਾਰਚ ਕਰਨਾਗਾ ਪਰ ਘਰ ਤੱਕ ਜਾਣਾਗਾ ਕਿਸੇ ਨੇ ਵੀ ਜਿਹੜਾ سو میڈبازی والے اگی دے سو بہت بہت اسی آئے سا حوصلہ بنایا اور خاص کر کے میرے برا ہربجن سی وہ حوصلہ دتا مجھے خوب درس آئی سو ستائی برا دوار سبھا لگا جی کانگریس پارٹی آری پارٹی آ ساری سنگت کا بہت بہت دن ਫਲਾਫਤੇ ਵਾਈਕੁਰਜੀ ਕਾ ਕਰ ਰਹਾ ਹੈ ਵਾਈਕੁਰਜੀ ਕੀ ਬੋਲੇ ਜਾਂ ਕੀ ਜੇ